ਤੇ ਇੱਧਰ ਦੇਖੋ, ਤਿੰਨੇ ਬੱਚੇ ਤਿਆਰ ਹੋ ਗਏ ਨੇ। ਸਟੱਡੀ ਕਰੇਂਗਾ ਜਾ ਕੇ? ਹੈ ਪੇਂਟਿੰਗ ਕਰਾਂਗਾ ਕਹਿੰਦਾ। ਸਟੱਡੀ ਵੀ ਕਰੀ ਦਿੰਦੀ ਹੈ ਪੁੱਤ। ਤੇ ਇਹ ਸਾਰਾ ਬੱਚਿਆਂ ਦਾ ਸਮਾਨ ਆ ਜਿਹੜਾ ਆਪਾਂ ਸਕੂਲ ਜਮ੍ਹਾਂ ਕਰਵਾਉਣਾ ਹੁੰਦਾ, ਥਿੰਗਸ ਟੂ ਬ੍ਰਿੰਗ, ਪੈਨਸਲਾਂ, ਕਲਰ ਵਗੈਰਾ। ਦੇਖਦੇ ਆ ਕਿ ਨੂਰ ਦਾ ਕੀ ਰਿਐਕਸ਼ਨ ਹੁੰਦਾ ਹੈ, ਰੋਂਦਾ ਹੈ ਜਾਂ ਨਹੀਂ ਰੋਂਦਾ ਹੈ। ਐਕਸਾਈਟਿਡ ਤੇ ਪੂਰਾ ਕਹਿੰਦਾ, ਪਰ ਮੈਂ ਸਟੱਡੀ ਨਹੀਂ ਕਰਨੀ। Good morning. ਇਹ ਇਹਨਾਂ ਦੇ ਕਲਾਸਮੇਟ ਆ ਨੂਰ ਦੀ। ਓਹੋ ਓਏ ਓਏ ਓਏ, ਕੀ ਹੋ ਗਿਆ? ਉਹ ਫਰੈਂਡ ਨੇ ਸਾਰੇ। ਆਓ ਖੇਡੀ ਖੇਡੀ ਕਰਾਉਣਗੇ ਉੱਥੇ। ਦੇਖ, ਉਹ ਖੇਡੀ ਖੇਡੀ ਕਰਦੇ ਪਏ। ਆ ਜਾ, ਆ ਮੈਂ ਛੱਡ ਕੇ ਆਉਣਾ, ਮੈਂ ਮੈਂ ਜਾਣਾ।
ਖਤਮ, bye bye, tata, good bye, ਗਿਆ।
ਸਤਿ ਸ੍ਰੀ ਅਕਾਲ ਤੇ ਕੀ ਹਾਲ ਚਾਲ ਮੇਰੇ ਪਿਆਰੇ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੋਗ ਦੇ ਵਿੱਚ। ਤੇ ਜੀ ਅੱਜ ਜੀ ਖਾਸ ਦਿਨ ਹੈ, ਅੱਜ ਸਾਡਾ ਨੂਰੂ ਤੇ ਸਿਮਰ ਬਾਣੀ ਚੱਲੇ ਨੇ ਸਕੂਲ ਤੇ ਨੂਰ ਚੱਲਿਆ ਫਸਟ ਟਾਈਮ। ਅੱਜ ਉਹਦਾ ਪਹਿਲਾ ਦਿਨ ਹੈ ਸਕੂਲ ਦਾ ਤੇ ਰੈਡੀ ਸ਼ੈਡੀ ਹੋ ਗਿਆ, ਤਿਆਰ ਸ਼ਿਆਰ ਹੋ ਗਏ ਤਿੰਨੇ ਬੱਚੇ। ਤੇ ਇੱਧਰ ਦੇਖੋ, ਤਿੰਨੇ ਬੱਚੇ ਤਿਆਰ ਹੋ ਗਏ ਨੇ। ਨੂਰ ਰੈਡੀ ਆ ਆਪਣਾ, ਉਹਦਾ ਬੈਗ ਵੀ ਰੈਡੀ ਹੈ। ਗੁੱਡ ਹੈ, ਐਕਸਾਈਟਿਡ? ਸਿਮਰ ਵੀ ਰੈਡੀ ਹੈ। ਸਿਮਰ ਐਕਸਾਈਟਿਡ ਹੈ? ਤੇ ਬਾਣੀ ਵੀ ਰੈਡੀ ਹੈ। ਬਾਣੀ ਤੇ ਐਕਸਾਈਟਿਡ ਹੈ ਹੀ ਹੈ। ਨਾ ਨਾ, ਨੂਰ ਤੇ ਕਾਫੀ ਐਕਸਾਈਟਿਡ ਹੈ। ਸਟੱਡੀ ਕਰੇਂਗਾ ਜਾ ਕੇ? ਹੈ ਪੇਂਟਿੰਗ ਕਰਾਂਗਾ ਕਹਿੰਦਾ। ਸਟੱਡੀ ਵੀ ਕਰੀ ਦਿੰਦੀ ਹੈ ਪੁੱਤ, ਸਟੱਡੀ ਵੀ ਕਰਨੀ ਹੈ। ਤੇ ਇਹ ਸਾਰਾ ਬੱਚਿਆਂ ਦਾ ਸਮਾਨ ਆ ਜਿਹੜਾ ਆਪਾਂ ਸਕੂਲ ਜਮ੍ਹਾਂ ਕਰਵਾਉਣਾ ਹੁੰਦਾ, ਥਿੰਗਸ ਟੂ ਬ੍ਰਿੰਗ, ਪੈਨਸਲਾਂ, ਕਲਰ ਵਗੈਰਾ ਜੋ ਵੀ। ਉਹ ਰੋਜ਼ ਜਾਂਦੇ ਨੇ ਤੇ ਆਪਣਾ ਉੱਥੋਂ ਕੱਢ ਕੇ ਤੇ ਕਰਵਾ ਦਿੰਦੇ ਬੱਚੇ ਨੂੰ ਜੋ ਵੀ ਕੰਮ ਕਰਵਾਉਣਾ ਹੁੰਦਾ। ਇਹ ਯੋਗਾ ਮੈਟ ਤਾਂ ਕਿ ਨੂਰ ਵਾਸਤੇ ਹੈ ਵੀ ਜੇ ਬੱਚਾ ਛੋਟਾ ਉੱਥੇ ਸੋ ਜਾਏ, ਸਕੂਲ 'ਚ ਨੀਂਦ ਆ ਜਾਏ, ਤੇ ਇੱਥੇ ਉਹਨਾਂ ਨੂੰ ਆਪਣੇ ਆਪਣੇ ਮੈਟ 'ਤੇ ਸਵਾ ਦਿੰਦੇ ਨੇ। ਹੁਣ ਤਿੰਨੇ ਬੱਚੇ ਰੈਡੀ ਹੋ ਗਏ ਨੇ ਤੇ ਹੁਣ ਚੱਲਦੇ ਹਾਂ ਆਪਾਂ ਇਹਨਾਂ ਨੂੰ ਸਕੂਲ ਛੱਡਣ। ਤੇ ਬੱਚੇ ਰੈਡੀ ਨੇ ਤੇ ਨੂਰ ਪਹਿਲਾਂ ਜਾ ਕੇ ਚੜ੍ਹ ਗਿਆ ਬਾਈਕ ਤੇ। ਤੇ ਚਲੋ ਹੁਣ ਛੱਡ ਕੇ ਆਈਏ ਸਕੂਲੇ। ਤੇ ਇਹਨਾਂ ਦਾ ਸਮਾਨ ਸਾਰਾ ਰੈਡੀ ਹੈ ਤੇ ਸਿਮਰ ਦਾ ਤੇ ਬਾਣੀ ਦਾ ਵੀ ਰੈਡੀ ਸਾਰਾ ਸਮਾਨ। ਤੇ ਹੁਣ ਬੱਚਿਆਂ ਨੂੰ ਸਕੂਲ ਛੱਡ ਕੇ ਆਉਂਦੇ ਆ, ਦੇਖਦੇ ਆ ਕਿ ਨੂਰ ਦਾ ਕੀ ਰਿਐਕਸ਼ਨ ਹੁੰਦਾ, ਰੋਂਦਾ ਹੈ ਜਾਂ ਨਹੀਂ ਰੋਂਦਾ ਹੈ। ਐਕਸਾਈਟਿਡ ਤੇ ਪੂਰਾ ਕਹਿੰਦਾ, ਪਰ ਮੈਂ ਸਟੱਡੀ ਨਹੀਂ ਕਰਨੀ, ਮੈਂ ਕਲਰ ਵਗੈਰਾ ਕਰਨੇ ਨੇ। ਪਰ ਉਹ ਸਕੂਲੇ ਜਾਏਗਾ ਤੇ ਆਪਣੇ ਆਪ ਸਭ ਕੁਝ ਕਰਨ ਆ ਜਾਏਗਾ। ਹੁਣ ਦੇਖਦੇ ਆ, ਸਕੂਲ ਛੱਡ ਕੇ ਆਉਂਦੇ ਆ।
A few minutes later.
ਤੇ ਹਾਂਜੀ ਦੋਸਤੋ, ਸਕੂਲ ਆ ਗਏ ਆ ਤੇ ਇੱਥੇ ਪ੍ਰੀਤੀ ਵੀ ਆਈ ਹੋਈ ਹੈ ਵੀਰਾਂ ਨੂੰ ਤੇ ਅਰਨਬ ਨੂੰ ਛੱਡਣ ਵਾਸਤੇ। ਤੇ ਗੁੱਡ ਮਾਰਨਿੰਗ ਕਹੀ ਟੀਚਰਾਂ ਨੂੰ। Okay,
Good morning, teachers and classmates.
good good morning. ਇਹ ਇਹਨਾਂ ਦੇ ਕਲਾਸਮੇਟ ਆ ਨੂਰ ਦੀ। ਓਹੋ ਓਏ ਓਏ ਓਏ, ਕੀ ਹੋ ਗਿਆ?
ਡਰ ਗਿਆ। ਵੇਟ, ਇਧਰ ਉਹ ਫਰੈਂਡ ਨੇ ਸਾਰੇ। ਆਓ, ਖੇਡੀ ਖੇਡੀ ਕਰਾਣਗੇ ਉੱਥੇ। ਦੇਖ, ਉਹ ਖੇਡੀ ਖੇਡੀ ਕਰਦੇ ਪਏ। ਆ ਜਾ, ਆ, ਮੈਂ ਛੱਡ ਕੇ ਆਉਣਾ, ਮੈਂ ਮੈਂ ਜਾਣਾ।
ਪਾਣੀ ਪਾਣੀ ਏਦਾਂ
ਖਿੱਲਰ ਗਿਆ, ਖਿੱਲਰ, ਆਰਾਮ ਨਾਲ, ਆਰਾਮ।
ਤੈਨੂੰ ਪਲੇ ਪਲੇ ਕਰਾਂਗੇ, ਪਲੇ They will play.
ਉਹਦੇ Mummy ਵੀ ਜਾਏਗੀ ਨਾਲ ਅੰਦਰ, ਮੰਮੀ ਵੀ ਜਾਏਗੀ, ਮੰਮੀ ਵੀ ਜਾਏਗੀ, ਮੰਮ- ਮੰਮੀ ਵੀ ਜਾਏਗੀ, ਮੰਮੀ ਵੀ ਜਾਏਗੀ। Say hello.
Grade two peace.
Good morning, teacher. Good morning, students.
ਨੂਰ ਕੀ ਕਰਦਾ ਹੈ? ਨਹੀਂ ਬੈਠਦਾ। ਕੀ ਹੈ ਨੂਰ?
ਕਹਿੰਦਾ ਚਲੋ ਚੱਲੀਏ ਘਰੇ। ਉੱਥੇ ਚੱਲ, ਪਹਿਲਾਂ ਉਹ ਕਰ ਰਿਹਾ, ਉਹ ਫਿਨਿਸ਼ ਕਰਿਆ, ਉਹ ਫਿਰ ਜਾਈ। ਇਹ ਬੈਠਦਾ ਨਹੀਂ ਪਿਆ ਉਹ, ਜਿਵੇਂ ਬੱਚੇ ਕਰਦੇ ਪਏ ਨੇ, ਨਹੀਂ ਕਰਦਾ ਪਿਆ। ਫਸਟ ਡੇ ਨਾ, ਤੇ ਤਾਂ ਕਰਕੇ ਥੋੜਾ ਝਿਜਕਦਾ ਪਿਆ। ਹੌਲੀ ਹੌਲੀ ਦੋ ਚਾਰ ਦਿਨ ਜਦੋਂ ਹੋਣਗੇ, ਆਦਤ ਪੈ ਜਾਏਗੀ। ਐਦਾਂ ਸਟੱਡੀ ਹੁੰਦੀ ਹੈ ਇੱਥੇ ਫਿਲਪੀਨ ਦੇ ਵਿੱਚ। ਇਹ ਹੈਗਾ ਪ੍ਰੀ ਕੇਂਦਰ। ਅਸੀਂ ਹੁਣ ਨਿਕਲਣ ਲੱਗੇ ਆ। ਬੈਠਾ ਹੋਇਆ ਇੱਥੇ, ਛੱਡ ਜਾਂਦੇ ਆ, ਤਾਂ ਹੀ ਆਪਣੇ ਆਪ ਫੈਮਿਲੀਅਰ ਹੋਏਗਾ। ਜਦੋਂ ਤੱਕ ਅਸੀਂ ਇਹਦੇ ਕੋਲ ਬੈਠੇ ਰਵਾਂਗੇ ਤੇ ਫਿਰ ਉਦੋਂ ਤੱਕ ਇਹਨੇ ਉੱਥੇ ਜਾਣਾ ਨਹੀਂ ਅੰਦਰ। ਉਹ ਜਾ ਉੱਥੇ ਪਲੇ ਕਰ ਲਾ ਉਹਨਾਂ ਨਾਲ।
ਲੜਾਈਆਂ ਮਾਰਦਾ ਵਾ ਮੁੰਡਾ ਸਾਡਾ। ਚਲੋ ਕੋਈ ਨਹੀਂ, okay, bye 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 bye. ਅੱਛਾ ਅੱਛਾ, ਉਹ ਦੇਖ। ਤੇ ਮੈਂ ਬਾਹਰ ਆ ਗਿਆ ਵਾਂ ਤੇ ਹੁਣ ਘਰ ਚੱਲਦੇ ਆ ਤੇ ਨੂਰ ਬੈਠਾ ਅੰਦਰ। ਇੱਥੋਂ ਦੇਖਦੇ ਆ ਚੋਰੀ ਵੀ ਕਿੱਦਾਂ ਕੀ ਕਰਦਾ ਪਿਆ। ਉਹ ਦੇਖੋ ਬੈਠਾ, ਇਹ ਬੈਠਾ ਹੋਇਆ। ਨੂਰ ਦਾ ਹਜੇ ਧਿਆਨ ਨਹੀਂ ਪਿਆ ਵੀ ਅਸੀਂ ਚਲੇ ਗਏ ਆ, ਤੇ ਪਰ ਹੁਣ ਅਸੀਂ ਚੱਲੇ ਆ ਤੇ ਇਹਦੀ ਮੰਮੀ ਥੋੜ੍ਹੀ ਦੇਰ ਬਾਅਦ ਆ ਜਾਏਗੀ ਚੈੱਕ ਕਰਨ ਵਾਸਤੇ ਵੀ ਕਿੱਦਾਂ ਕੀ ਰਿਐਕਸ਼ਨ ਹੈ, ਬੈਠਦਾ ਰੋਂਦਾ ਕਿਵੇਂ ਕਰਦਾ। ਚੱਲੀਏ ਵੀਰੇ, ਚਲੋ ਫਿਰ ਆ ਜੀ ਥੋੜ੍ਹੇ ਚਿਰ ਬਾਅਦ। ਆ ਤਾਂ ਤੂੰ ਹੁਣ ਬੈਠ ਬੈਠੇਂਗੀ ਤੇ? ਚਲ ਠੀਕ ਹੈ, ਦੇ ਦੇ ਇਹਦੀ ਮਾੜੀ ਨਿਗਾਹ ਮਾਰ ਲਈ। ਆਹੋ, ਤੇ ਇਹ ਕੰਮ ਤੇ ਨਹੀਂ ਚੱਲੀ ਬਸ। ਤੇ ਇਹ ਸਾਰੀਆਂ ਮਾਵਾਂ ਬੈਠੀਆਂ ਹੋਈਆਂ ਇੱਥੇ। ਤੇ ਅਸੀਂ ਹੁਣ ਚੱਲੇ ਆ ਘਰ ਵਾਪਸ। ਬਸ ਬੈਠ ਗਿਆ ਕੁਰਸੀ ਤੇ ਜਾ ਕੇ ਤੇ ਕਹਿੰਦਾ ਮੈਂ ਉਹਨਾਂ ਨਾਲ ਹਜੇ ਨੱਚਣਾ ਟੱਪਣਾ ਨਹੀਂ ਹੈਗਾ। ਆਓ ਤੇ ਹੁਣ ਫਸਟ ਡੇ ਆ, ਹੁਣ ਉਹ ਸੰਗੇਗਾ ਤੁਸੀਂ ਥੋੜ੍ਹਾ ਜਿਹਾ। ਉਹ ਬੱਚੇ ਚਲੇ ਗਏ ਨੇ ਸਕੂਲ ਤੇ ਹੁਣ ਅਸੀਂ ਤਿਆਰੀ ਕਰਦੇ ਹਾਂ ਕੰਮ ਤੇ ਜਾਣ ਦੀ।
Two hours later.
Hi, baby. Okay.
Um, Papa, give me a sticker.
Wow, it's a sticker. This one. Wow. ਕਿੱਦਾਂ ਸੋਹਣਾ। ਹਾਂਜੀ, ਹੁਣ ਨੂਰ ਆ ਗਿਆ ਬਾਹਰ। ਸੋ ਹੈਪੀ। ਹਾਂਜੀ, ਕਿੱਥੇ ਕਿੱਥੇ ਕਿੱਥੇ? ਓ ਓ ਯੈਸ ਪੋ।
Friend pala sila. Friend. Sabi niya, Amy. Ah, yan. Sino ang pangalan ng anak?
Si Noor. Just Noor.
ਉਹ ਤੇ ਫਰੈਂਡ ਚਲ ਗਏ। Let's go. ਕਿੱਦਾਂ ਸੀ ਕਲਾਸ 'ਚ ਹੈ? ਮਜ਼ਾ ਆਇਆ? ਮਜ਼ਾ
How
ਮਜ਼ਾ ਆਇਆ ਸੀ? ਟੀਚਰ ਕੀ ਕਹਿੰਦੀ?
What's your name?
What's your name? ਤੂੰ ਕੀ ਕਿਹਾ?
Vishnu Singh Patwal.
Noor Singh Patwal. Wow. ਚਲੋ ਪੁੱਤੂ, ਚੀਜ਼ੀ ਖਾ ਲਈ ਸੀ?
ਹਾਂ, ਖਾਈ ਸੀ।
ਖਾ ਲਈ ਸੀ? ਜੂਸ ਪੀਤਾ? ਸਾਰਾ ਫਿਨਿਸ਼ ਕਰਤਾ ਸੀ? ਚਲੋ ਆਜੋ। ਆ ਕੀ ਕਰਦਾ? ਆਈ ਨੋਟੋ ਕਦੇ ਕੀ ਬਣ ਲੱਗੀ ਹੋ? ਓ।
One hour later.
ਮੇਰਾ ਪੁੱਤ ਆ ਗਿਆ, ਸੋਹਣਾ ਸੋਹਣਾ।
Two thousand years later.
ਤੇ ਹਾਂਜੀ ਦੋਸਤੋ, ਜਿਵੇਂ ਕਿ ਤੁਸੀਂ ਦੇਖਿਆ, ਆਪਾਂ ਨੂਰ ਨੂੰ ਛੱਡ ਕੇ ਤੇ ਘਰ ਵਾਪਸ ਆ ਗਏ ਸੀ। ਉਸ ਤੋਂ ਬਾਅਦ ਕੰਮਾਂ ਕਾਰਾਂ ਤੇ ਹੋ ਕੇ ਆ ਗਏ ਹਾਂ ਤੇ ਨੂਰ ਨੇ ਆਪਣੀ ਰੈਸਟ ਵੀ ਕਰ ਲਈ ਹੈ, ਸੋ ਕੇ ਉੱਠ ਗਿਆ। ਤੇ ਹੁਣ ਇਹਨੂੰ ਪੁੱਛਦੇ ਆ, ਹਾਂ, ਕਿੱਦਾਂ ਰਿਹਾ ਫਸਟ ਡੇ ਸਕੂਲ ਦਾ? ਗੁੱਡ। ਹਾਂ, ਟੀਚਰ ਨੇ ਕੁਝ ਪੁੱਛਿਆ ਸੀ? ਟੀਚਰ ਨੇ ਪੁੱਛਿਆ ਸੀ ਵਾਟਸ your name?
Noor Singh Patwal.
ਹਾਂ, ਵੈਰੀ ਗੁੱਡ। ਤੇ ਹੁਣ ਕੱਲ, ਅੱਜ ਸੈਜੀ ਦਾ ਵੀ ਐਡਮਿਸ਼ਨ ਹੋ ਗਿਆ, ਕੱਲ ਨੂੰ ਉਹਨੇ ਵੀ ਤੇਰੇ ਨਾਲ ਜਾਣਾ, ਓਕੇ? ਤੇ ਤੁਸੀਂ ਸਕੂਲ ਦੇ ਵਿੱਚ ਸ਼ਰਾਰਤਾਂ ਨਹੀਂ ਕਰਨੀਆਂ, ਓਕੇ? ਲਾਂਭੇ ਨਹੀਂ ਆਉਣੇ ਚਾਹੀਦੇ ਤੁਹਾਡੇ। ਕਿਤੇ ਤੁਸੀਂ ਕਹੋ ਸਕੂਲ ਹੀ ਸਾਡਾ ਹੈ, ਕਿਤੇ ਕਹਿਣ ਵੀ ਟੀਚਰਾਂ ਤੁਸੀਂ ਚਲੇ ਜਾਓ, ਹੁਣ ਅਸੀਂ ਪੜ੍ਹਾਵਾਂਗੇ। ਇਹ ਕਹਿਣ ਵਾਲੇ ਵੀ ਨੇ ਵੀ ਅਸੀਂ ਪੜ੍ਹਾਵਾਂਗੇ ਹੁਣ। ਉਹਨੇ ਆਵਾਜ਼ਾਂ ਮਾਰੀਆਂ, ਨੂਈ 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 ਨੂਈ। ਤੇ ਤੇ ਤੂੰ ਗੱਲ ਸੁਣ ਲੈ, ਤੇ ਤੂੰ ਜਿਹੜਾ ਕਹਿੰਦਾ ਨਾ ਮੈਂ ਕੋਈ ਕੋ ਬੈਠਾ ਸੀ, ਕੋਈ ਕੋ,
Daddy. ਕਿਆ ਕਿਆ ਕੋਈ ਕੋਈ?
ਤੂੰ ਕਹਿੰਦਾ ਪਿਆ ਕੋਈ, ਮੈਨੂੰ ਪਤਾ ਤੇਰੀ ਫਰੈਂਡ ਕਿਹੜੀ ਫਰੈਂਡ ਹੈ ਤੇਰੀ ਕੋਈ?
ਕਿਆ ਕਿਆ ਕੋਈ ਕੋਈ?
ਤੂੰ ਕਿਹਾ ਕੁੜੀ ਕੋ ਬੈਠਾ ਸੀ। ਅੱਛਾ, ਕਹਿੰਦਾ ਮੈਂ ਆਪਣੀ ਫਰੈਂਡ ਕੋ ਬੈਠਾ ਸੀ, ਕੁੜੀ ਕੋਲ। ਹੁਣ ਕਹਿੰਦਾ ਕੁੜੀ ਕੋ ਬੈਠਾ ਸੀ ਮੈਂ। ਤੇ ਹੁਣ ਰਾਤ ਪੈ ਗਈ ਏ, ਹਾਂ, ਖਾਣਾ ਸ਼ਾਣਾ ਖਾ ਲਿਆ ਤੇ ਹੁਣ ਇਸ ਵਲੌਗ ਨੂੰ ਇੱਥੇ ਐਂਡ ਕਰਦੇ ਹਾਂ। ਜੇ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਮੇਰੇ ਚੈਨਲ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਿਓ। Thank you very much.